ਜਿਕਾਰਾਂ ਗਿ ਜਾਵੇ ਨਿਹਾਲ ਹੋ ਜਾਵੇ ਦੇਖ ਦੇਖ ਦੇ ਤਨੀ ਬਚਣ ਦੇ ਫਲਮ ਦੇ ਸ਼ਕਾਰੀ ਅਮਰਤ ਕੇ ਦਾਤੇ ਪੰਥ ਕੇ ਵਿਦਾਤੇ ਨੀਲੇ ਸ਼ਾਹ ਸਵਾਰ ਖਾਲਸਾ ਫੌਜ ਦੇ ਸਰਦਾਰ ਮਰਦੇ ਖੁਦਾ ਸਾਹਿਬੇ ਕਮਾਲ ਚਿੱਟਿਆਂ ਬਾਜਾਂ ਵਾਲੇ ਸਰਵੰਸਦਾਨੀ ਅਕਾਲੀ ਪਿਤਾ ਮਹਾਕਾਲ ਸਮਰਾਟ ਧੰਨ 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 ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਸ਼ਾ ਮਹਾਰਾਜਿਆਂ ਦੇ ਚਰਨਾ ਕਮਲਾਂ ਉਪਾਵੇ ਸਤ ਸ੍ਰੀ ਅਕਾਲ ਜਿਕਾਰਾਂ ਗਿ ਜਾਵੇ ਨਿਹਾਲ ਹੋ ਜਾਵੇ ਆ ਸ਼ਕਤੀਮਾਤਾ ਸ ਚਰਨਾ ਕਮਲਾਂ ਨੂੰ ਪਾਵੇ ਸਤ ਸ੍ਰੀ ਅਕਾਲ ਚਕਰਕ ਜਾਵੇ ਨਿਆਲ ਹੋ ਜਾਵੇ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਤਾ ਧੰਨ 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 ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਮਹਾਰਾਜਿਆਂ ਦੇ ਚਰਨਾ ਕਮਲਾਂ ਨੂੰ ਪਾਵੇ ਸਤ ਸ੍ਰੀ ਅਕਾਲ ਚਕਰਕ ਜਾਵੇ ਨਿਆਲ ਹੋ ਜਾਵੇ 96 ਕਰੋੜ ਚੀਤਾ ਸਿੰਘਾਂ ਦੇ ਮਨ ਨੂੰ ਪਾਵੇ ਸਤ ਸ੍ਰੀ ਅਕਾਲ ਹੋ ਜਾਵੇ ਸਤ ਸ੍ਰੀ ਅਕਾਲ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਫਤਿਹ ਵੈਗਰੂ ਜੀ ਆਪਾਂ ਮੇਰਾ ਨਾਮ ਹਰਜਿੰਦਰ ਸਿੰਘ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਪੰਜ ਤੱਕਾਂ ਦੀ ਯਾਤਰਾ ਤੇ ਚੱਲੇ ਸੀਗੇ ਵੈਗਰੂ ਸੋ ਸਭ ਤੋਂ ਪਹਿਲਾਂ ਆਪਾਂ ਦਮਦਮਾ ਸਾਹਿਬ ਜੀ ਦੇ ਅਸਿੱਕੇ ਤੱਕ ਸ਼੍ਰੀ ਫਿਰ ਤੱਕ ਸ਼੍ਰੀ ਹਜੂਰ ਸਾਹਿਬ ਫਿਰ ਤੱਕ ਸ਼੍ਰੀ ਪਟਨਾ ਸਾਹਿਬ ਪਟਨਾ ਸਾਹਿਬ ਤੋਂ ਫਿਰ ਵੈਗਰੂ ਜੀ ਆਪਾਂ ਨਾਨਕ ਮਤਾ ઋષਿਕੇਸ਼ ਪੌਂਟਾ ਸਾਹਿਬ ਉਸ ਤੋਂ ਬਾਅਦ ਵੈਗਰੂ ਆਪਾਂ ਸੁਹਾਣਾ ਸਾਹਿਬ ਤਮਤਾਨ ਸਾਹਿਬ ਪਟਿਆਲੇ ਦੁਖਨਵਰਨ ਸਾਹਿਬ ਫਿਰ ਸਰਹੰਦ ਸਰਹੰਦ ਤੋਂ ਵੈਗਰੂ ਆਪਾਂ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਹੋ ਕੇ ਫੇਰ ਵੈਗਰੂ ਜੀ ਆਪਾਂ ਇਧਰ ਬਾਬਾ ਬਕਾਲਾ ਤੋਂ ਇਧਰ ਹੁਣ ਅਸ਼ਰੀਆ ਕਾਲ ਤੱਕ ਸਾਬ ਪਹੁੰਚੇ ਆ ਵੈਗਰੂ ਜੀਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ ਆਪਾਂ ਮਨ ਦੀ ਇੱਛਾ ਸੀ ਕਿ ਵੈਗਰੂ ਯਾਤਰਾ ਕਰੀਏ ਕਦੇ ਮਹਾਰਾਜ ਨੇ ਕਿਰਪਾ ਕੀਤੀ ਆਪਣੀ ਇੱਛਾ ਪੂਰੀ ਕਰਤੀ ਬਹੁਤ ਯਾਤਰਾ ਕਰਦੇ ਸਮੇਂ ਰਸਤੇ ਦੇ ਵਿੱਚ ਆਪਾਂ ਕਈ ਗੁਰੂ ਘਰਾਂ ਦੇ ਵਿੱਚ ਰੁਕੇ ਮੰਦਰਾਂ ਦੇ ਵਿੱਚ ਵੀ ਰੁਕੇ ਥਾਬਿਆਂ ਦੇ ਪੈਟਰੋਲ ਪੰਪ ਤੇ ਲੋਕਾਂ ਨੇ ਬਹੁਤ ਮਾਨ ਸਤਿਕਾਰ ਕੀਤਾ ਤੇ ਵੈਗਰੂ ਹੁਣ ਤੁਸੀਂ ਵੀ ਇੱਥੇ ਪਹੁੰਚੇ ਹੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਕਿੰਨੀ ਮੀਲ ਦੀ ਯਾਤਰਾ ਕੀਤੀ ਵੈਗਰੂ ਜੀ ਆਪਾਂ 6 ਅਗਸਤ ਨੂੰ ਯਾਤਰਾ ਸ਼ੁਰੂ ਕੀਤੀ ਸੀ ਵੈਗਰੂ ਤੇ ਅੱਜ ਆਪਾਂ ਨੂੰ ਕੁੱਲ 82 ਦਿਨ ਹੋ ਗਿਆ ਵੈਗਰੂ ਜੀ ਅੱਜ ਅੱਜ ਸਮਾਪਤੀ ਕਰਾਂਗੇ ਅੱਜ ਵੈਗਰੂ ਜੀ ਇੱਥੋਂ ਹੁਣ ਆਪਾਂ 2 ਦਿਨ ਇੱਥੇ ਪੜਾ ਕਰਾਂਗੇ ਵੈਗਰੂ ਤੇ ਫਿਰ ਇੱਥੋਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਜਾ ਕੇ ਹੀ ਸਮਾਪਤੀ ਹੋ ਗਈ ਯਾਤਰਾ ਜੇ ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਮੁਸ਼ਕਲਾਂ ਵੈਗਰੂ ਜੀ ਉਹ ਜੋ ਚਲੋ ਰਸਤੇ ਦੇ ਵਿੱਚ ਕਿਤੇ ਟਾਇਰ ਫਟ ਜਾਣਾ ਹਨਾ ਜਾਂ ਕਿਤੇ ਪੈਂਚਰ ਹੋ ਜਾਣਾ ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਸਾਈਕਲ ਪੈਂਚਰ ਹੋ ਗਿਆ ਕੋਈ ਨੇੜੇ ਦੁਕਾਨ ਨਹੀਂ ਹੁੰਦੀ ਸੀ ਇੱਕ ਦੋ ਵਾਰ ਹੋਇਆ ਵੀ 15-15 ਕਿਲੋਮੀਟਰ ਦੂਰ ਸੀਗਾ ਫਿਰ ਮਹਾਰਾਜ ਦੀ ਕਿਰਪਾ ਨਾਲ ਆਪਾਂ ਕਾਇਦੇਲੀ ਚੱਲ ਕੇ ਜਾਈਦਾ ਸੀ ਕਿਸੇ ਨੇ ਤੁਹਾਡੀ ਮਦਦ ਵੀ ਕੀਤੀ ਰਸਤੇ ਵਿੱਚ ਜਵੇਂ ਤੁਸੀਂ ਜਾ ਰਹੇ ਹੋ ਨੈ ਸਾਈਕਲ ਤੇ ਰਸਤੇ 'ਚ ਵੈਗਰੂ ਹਾਂਜੀ ਬਹੁਤ ਸੰਗਤਾਂ ਨੇ ਬਹੁਤ ਸਾਥ ਦਿੱਤਾ ਕਈ ਵਾਰ ਇਹ ਰਸਤੇ 'ਚ ਇਸ ਤਰ੍ਹਾਂ ਵੀ ਹੋਇਆ ਜਿਵੇਂ ਵੀ ਹਨਾ ਮਾਇਆ ਦਾ ਪੈਰਾ ਢਿੱਲਾ ਹੋ ਜਾਣਾ ਤਾਂ ਮੈਨੂੰ ਰਸਤੇ ਪਰ ਮਹਾਰਾਜ ਜਾਣੀ ਜਾਣਾ ਹੀ ਆਪਣੇ ਆਪ ਕਿਰਪਾ ਕਰਦੇ ਆ ਇੱਕ ਦੋ ਵਾਰ ਮੇਰੇ ਨਾਲ ਹੋਇਆ ਵੀ ਮੇਰੇ ਕੋ ਪੈਸੇ ਵਗੈਰਾ ਖਤਮ ਹੋਣ ਵਾਲੇ ਸੀ ਤਾਂ ਪਿੱਛੋਂ ਦੀ ਕੋਈ ਗੱਡੀ ਆਈ ਉਨੇ ਚਲੋ ਮਾਰਾਇ ਭੇਜਣ ਵਾਲੇ ਕਰਨ ਕਰਨ ਵਾਲੇ ਆਪ ਤੇ ਉਹ ਗੱਡੀ ਆਈ ਗੱਡੀ ਆ ਕੇ ਮੇਰੇ ਕੋਲ ਰੁਕਦੇ ਆ ਉਹ ਸਿੰਘਾ ਨੇ ਫਤਿਹ ਬਲਾਈ ਦਰਸ਼ਨ ਪੁੱਛਿਆ ਹਨਾ ਵੀ ਕਿੱਧਰ ਜਾ ਰਹੇ ਹੋ ਬਾਬਾ ਜੀ ਅਸੀਂ ਦੱਸਿਆ ਜਦੋਂ ਫਿਰ ਉਹਨਾਂ ਨੇ ਸਾਨੂੰ ਕੁਝ ਮਾਇਆ ਦੀ ਹਨਾ ਮਦਦ ਕਰਦੇ ਨਹੀਂ ਕਿਸੇ ਨੇ ਕਿਸੇ ਨੇ ਕੁਝ ਸਾਨੂੰ ਰਸਤੇ ਤੇ ਖਾਣ ਪੀਣ ਵਾਸਤੇ ਕੁਝ ਦੇ ਦੇਣਾ ਉਹ ਸਤਕਾਰ ਕੀਤਾ ਹੀ ਸੰਗਤਾਂ ਨੇ ਵੈਗਰੂ ਰਸਤੇ ਦੇ ਵਿੱਚ ਜੰਗਲ ਵਗੈਰਾ ਵੀ ਆਈ ਹੋਣਗੇ ਪਹਾੜੀ ਏਰੀਆ ਵੀ ਆਇਆ ਹੋਏਗਾ ਕੋਈ ਇੰਨਾ ਕਿਤੇ ਮਨ ਦੇ ਵਿੱਚ ਕੋਈ ਭੈਅ ਨਹੀਂ ਕਿਸੇ ਨੇ ਕੋਈ ਚਰਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਵੈਗਰੂ ਸ਼ਾਰਤ ਕਰਨ ਦੀ ਤਾਂ ਨਹੀਂ हां ਜਦੋਂ ਜੰਗਲ ਕੋਈ ਲੰਬਾ ਪੈਂਡਾ ਹੁੰਦਾ ਸੀਗਾ ਜਦੋਂ ਕਈ ਵਾਰ ਹੁੰਦਾ ਸੀਗਾ ਵੈਗਰੂ ਸ਼ਾਮ ਦਾ ਸਮਾਂ ਹੁੰਦਾ ਸੀ ਹਨੇਰਾ ਹੁੰਦਾ ਸੀ ਤਾਂ ਉਦੋਂ ਮਨ ਦੇ ਵਿੱਚ ਹੁੰਦਾ ਸੀ ਵੀ ਹਾਂ ਇੱਥੇ ਕਿਉਂਕਿ ਜੰਗਲੀ ਜਾਨਵਰ ਵਗੈਰਾ ਉੱਧਰ ਆਉਂਦੇ ਸੀਗੇ ਤਾਂ ਚਲੋ ਪਰ ਵੈਗਰੂ ਵੈਗਰੂ ਕਰ ਦੇ ਜਾਈਦਾ ਸੀਗਾ ਨਾਮ ਜਪੀਦਾ ਸੀਗਾ ਉਹ ਭੈ ਫਿਰ ਆਪਣੇ ਆਪ ਹੀ ਖਤਮ ਹੋ ਜਾਂਦਾ ਕਿੰਨੇ ਕਿਲੋਮੀਟਰ ਦਾ ਸਫ਼ਰ ਕੀਤਾ ਰਜਾਨਾ ਵੈਗਰੂ ਜੀ ਆਪਣਾ 120 127 ਕਈ ਵਾਰ 135 ਤੱਕ ਵੀ ਨਿਕਲ ਜਾਂਦਾ ਸੀਗਾ ਰਜਾਨਾ ਦਾ ਤੇ ਜਿਹੜਾ ਸਟੇ ਹੁੰਦਾ ਸੀ ਉਹ ਗੁਰਦੁਆਰਾ ਸਾਹਿਬ ਤੇ ਹੁੰਦਾ ਸੀ ਹੋਟਲ ਤੇ ਜਾਂ ਮੰਦਿਰ ਤੇ ਤਾਂ ਬਈ ਜੇ ਆਪਾਂ ਨੂੰ ਵੈਗਰੂ ਗੁਰੂ ਘਰ ਮਿਲ ਜਾਂਦਾ ਸੀਗੇ ਰਸਤੇ 'ਚ ਤਾਂ ਆਪਾਂ ਗੁਰੂ ਘਰ ਪੜਾ ਕਰ ਲੀਦਾ ਸੀ ਕਈ ਵਾਰੀ ਜਿਵੇਂ ਹੁਣ ਜਦੋਂ ਹਜੂਰ ਸਾਹਿਬ ਤੋਂ ਪਟਨਾ ਸਾਹਿਬ ਵੱਲ ਚੱਲੇ ਤਾਂ ਉੱਧਰ ਵੈਗਰੂ ਗੁਰੂ ਘਰ ਰਸਤੇ 'ਚ ਘੱਟ ਆਉਂਦੇ ਸੀਗੇ ਤਾਂ ਫਿਰ ਆਪਾਂ ਰਸਤੇ 'ਤੇ ਜਿਵੇਂ ਟਾਬੇ ਆ ਗਏ ਪੰਜਾਬੀ ਟਾਬੇ ਆਪਣੇ ਉੱਧਰ ਸਿੰਘਾਂ ਦੇ ਕਾਫੀ ਹੈਗੇ ਆ ਜੀ ਪੰਜਾਬੀ ਟਾਬੇ 'ਚ ਰੁਕ ਗਏ ਜਾਂ ਕਿਸੇ ਪੈਟਰੋਲ ਪੰਪ ਤੇ ਰੁਕ ਗਏ ਬਾਕੀ ਜਿੱਥੇ ਮਾਰੇ ਨੇ ਪੜਾਖ ਲਿਖਿਆ ਹੁੰਦਾ ਸੀਗਾ ਉੱਥੇ ਪਹੁੰਚੀਦਾ ਸੀਗਾ ਇਹ ਪੜਾਖ ਹੋ ਜਾਂਦਾ ਸੀ ਤੁਹਾਨੂੰ ਵਕ ਵਕ ਸਟੇਟਾਂ ਦੇ ਵਿੱਚੋਂ ਕੇ ਗੁਜ਼ਰੇ ਹੋ ਵਕ ਵਕ ਧਰਮਾਂ ਦੇ ਲੋਕ ਨੇ ਕਿਵੇਂ ਤਾਂ ਤੁਹਾਨੂੰ ਅਨੁਭਵ ਹੋਇਆ ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਤੁਹਾਡਾ ਵੈਗਰੂ ਬਾਤ ਚੜਦੀ ਕਲਾਈ ਸਾਨੂੰ ਰਸਤੇ 'ਚ ਹੋਰ ਵੀਰ ਵੀ ਮਿਲੇ ਇੱਕ ਵੀਰ ਮਿਲਿਆ ਸੀ ਉਹਨੂੰ 6-7 ਮਹੀਨੇ ਹੋ ਗਏ ਸੀ ਯਾਤਰਾ ਤੇ ਉਹ ਪੂਰੇ ਇੰਡੀਆ ਦੇ ਵਿੱਚ ਯਾਤਰਾ ਕਰ ਰਿਹਾ ਸੀ ਉਹ ਵੀਰ ਵੀ ਮਿਲਿਆ ਵੀ ਇੰਨਾ ਵੀ ਕਿਤੇ ਨਾ ਕਿਤੇ ਜਾ ਕੇ ਇਹੀ ਆ ਵੈਗਰੂ ਵੀ ਆਪਾਂ ਸਾਰੇ ਇੱਕ ਹੀ ਆ ਉਹ ਪਰਮਾਤਮਾ ਇੱਕ ਹੀ ਆ ਸੰਜੀਵਾਲਤਾ ਜੀ ਹਾਂਜੀ ਸੰਜੀਵਾਲਤਾ ਮਹਾਰਾਜ ਇੱਕ ਪਰਮਾਤਮਾ ਦੇ ਆਪਾ ਬੱਚੇ ਆਈ ਗੱਲ ਵੈਗਰੂ ਉਹੀ ਆ ਵੀ ਇੱਕ ਪਿਓ ਦੇ ਚਾਰ ਬੱਚੇ ਆ ਵੈਗਰੂ ਜਿਹੜਾ ਜਿਆਦਾ ਪੜਿਆ ਲਿਖਿਆ ਉਹ ਪਾਪਾ ਕਹ ਲੈਂਦਾ ਘੱਟ ਪੜਿਆ ਲਿਖਿਆ ਬਾਪੂ ਕਹ ਲੈਂਦਾ ਜਿਹੜਾ ਜਵਾਨ ਪੜ੍ਹਦਾ ਬੂੜਾ ਕਹ ਲੈਂਦਾ ਹਾਂ ਪਹਿਲੀ ਵਾਰੀ ਹਾਂਜੀ ਵੈਗਰੂ ਜੀ ਆਪਾਂ ਪਹਿਲੀ ਵਾਰੀ ਯਾਤਰਾ ਸੀਗੀ ਅੱਗੇ ਕੀ ਵਿਚਾਰ ਹੈ ਅਗਲੇ ਅੱਗੇ ਮਹਾਰਾਜ ਕਿਰਪਾ ਕਰਨੀ ਵੈਸੇ ਮਨ ਦੇ ਵਿੱਚ ਇੱਕ ਇੱਛਾ ਪ੍ਰਗਟ ਹੋਈ ਸੀਗੀ ਇਹ ਨਹੀਂ ਪਤਾ ਹੁਣ ਮਹਾਰਾਜ ਕਦੋਂ ਪੂਰੀ ਕਰਾਉਣਗੇ ਵੀ ਮਹਾਰਾਜ ਨੇ ਜਿੱਥੇ ਪੰਜ ਬਾਣੀਆਂ ਲਿਖੀਆਂ ਵੈਗਰੂ ਜੀ ਜਿਹੜੀ ਜਿਹੜੀ ਬਾਣੀ ਦੇ ਸਥਾਨ ਤੇ ਲਿਖੀ ਹੋਈ ਆ ਆਪਾਂ ਮਹਾਰਾਜਾ ਕਿਰਪਾ ਕਰਨ ਕਦੇ ਸਮਾਦੇਣ ਤੇ ਵੀ ਆਪਾਂ ਉਹਨਾਂ ਪੰਜਾਂ ਥਾਵਾਂ ਸਥਾਨਾਂ ਦੀ ਯਾਤਰਾ ਕਰਾਂਗੇ। ਵੈਸੇ ਕੀ ਕਰਦੇ ਹੋ ਤੁਮ? ਲੱਭਾਈ ਵੈਸੇ ਮੈਂ ਵੈਗਰੂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਵੈਗਰੂ। ਸੋ ਪਰਿਵਾਰ ਵਿੱਚ ਕਹਿੰਦੇ ਨੇ ਪਰਿਵਾਰ ਦੇ ਵਿੱਚ ਬਸ ਯਾਤਰਾ ਦੇ ਵਿੱਚ ਪਰਿਵਾਰ ਨੇ ਕਿਹਾ ਕਿ ਤੁਸੀਂ ਇਕੱਲੇ ਜਾ ਰਹੇ ਹੋ। ਨਹੀਂ ਕਹਿੰਦੇ ਸੀਗੇ ਪਹਿਲਾਂ ਪਰ ਐ ਆ ਵੀ ਹੁਣ ਜੋ ਮਹਾਰਾਜ ਦਾ ਪਾਣਾ ਇਹ ਆਪਾਂ ਨੂੰ ਐ ਸੀਗਾ ਵੈਗਰੂ ਜੇ ਜ਼ਿਆਦਾ ਜਣੇ ਹੋ ਜਾਂਦੇ ਆ ਤਾਂ ਫਿਰ ਨਾ ਹੁੰਦੇ ਤੇ ਪਿੱਛੇ ਧਿਆਨ ਰੱਖਣਾ ਪੈਂਦਾ। ਵੇ ਅਗਲਾ ਬੰਦਾ ਪਿੱਛੇ ਰਹਿ ਗਿਆ ਜਾਂ ਕੋਈ ਸਵਰਚਣਾ ਆਉਂਦੀ ਹੈ ਇਕੱਲੇ ਸਿੰਘ ਦਾ ਇਸ ਤਰ੍ਹਾਂ ਵੈਗਰੂ ਵੀ ਜਿੱਦਾਂ ਆਪਾਂ ਨੂੰ ਇਕੱਲੇ ਹੋ ਗਏ ਆ ਆਪਾਂ ਨੂੰ ਕੋਈ ਫਿਕਰ ਨਹੀਂ ਆਪਾਂ ਆਪਦੇ ਆਪ ਤੇ ਡਿਪੈਂਡ ਆ ਫਿਰ ਕਿਸੇ ਹੋਰ ਤੇ ਡਿਪੈਂਡ ਹੋਣਾ ਪੈਂਦਾ ਫਿਰ ਇਸ ਤਰ੍ਹਾਂ ਬੰਦਾ ਸੈਲਫ ਡਿਪੈਂਡ ਰਹਿੰਦਾ ਜੋ ਮਰਜ਼ੀ ਕੋਈ ਆਪਾਂ ਨੂੰ ਪਤਾ ਵੀ ਆਪਾਂ ਚੱਲ ਲਾਂਗੇ ਠੀਕ ਹਾਂਜੀ